ਮੁਰਦਾਬਾਦ, ਮਾਈਨਿੰਗ ਮਾਫੀਆ ਮੁਰਦਾਬਾਦ।
ਠੀਕ ਹੈ।
ਰੇਤ ਬਜਰਾ ਮਿਕਸ ਕਰੀ ਹੁੰਦਾ ਜੀ ਇੱਥੋਂ ਕੰਮ, ਕੋਈ ਪੱਕਾ ਮਟੀਰੀਅਲ ਅੱਜ ਦਿਨ ਤੱਕ ਨਹੀਂ ਪਿਆ ਇੱਥੇ।
ਬਸ। ਹਾਂ, ਇੱਥੇ ਨਹਿਰ ਦੇ ਵਿਚਲੇ ਵੀ ਠੋਕੇ।
ਉਦੋਂ ਉਦੋਂ ਬਾਅਦ ਇਹ ਸਾਰੀ ਲੀਕੇਜ ਦੇਖੋ,
ਇਹ ਲੀਕੇਜ ਦੇਖੋ, ਤੁਹਾਨੂੰ ਜਾਪਾ ਜੀ ਗੱਲ ਹੈ।
ਇਹ ਸਾਰਾ ਪਾਣੀ ਚੱਲਦਾ ਪਿਆ, ਇਦਾਂ ਹੀ ਬਾਹਰ ਆ।
ਇਹ ਦੇਖ ਲਓ, ਇਹ ਪਾਰ ਹੈ।
ਉਹ ਪਾਣੀ ਜਿਹੜੀ ਨਿਕਲਦਾ ਥੱਲੇ ਚੱਲ ਜਾਓ, ਥੱਲੇ ਥੋੜਾ ਥੱਲੇ ਚਲੀ ਜਾਂਦੀ। ਉਹ ਇੱਧਰ ਆ ਯਾਰ, ਉਹ ਦੇਖੋ ਕੀ ਸਿਸਟਮ ਹੈ। ਇਹ ਇੱਧਰ ਇਹ ਸਾਰਾ ਮਾਲ ਭਰੋਇਆ, ਪੱਥਰੀ ਭਰੋਇਆ ਇਹਦੇ ਚ।
ਆਹ ਦੇਖੋ, ਆ ਟੋਟਲ ਉੱਪਰੋਂ ਹੀ ਇਹਨਾਂ ਨੇ ਲੋਪਾ ਚੱਪੀ ਕੀਤੀ ਹੋਈ ਆ ਉੱਤੇ, ਇਹਦੇ ਥੱਲੇ ਪੂਰਾ ਖੱਡਾ ਬੈਠ ਟੋਟਲ ਖੱਡਾ।
ਇਹ ਦੇਖੋ, ਇਹ ਉੱਤੇ ਇਹ ਦੇਖੋ,
ਇਹ ਆਹ ਦੇਖੋ, ਆਹ ਦੇਖੋ।
ਇਹ ਸਾਰਾ ਇਹ ਇਹ ਸਾਰਾ ਜੁਗਾੜ ਇਹਨਾਂ ਦਾ। ਇਹ ਦੇਖਿਓ, ਸਾਰੇ ਟੋਆ ਇੱਧਰ ਵੀ ਉੱਧਰ ਟੋਆ, ਇਹ ਸਾਰੇ ਟੋਆ ਭਰਿਆ ਪਿਆ, ਇਹ ਸਾਰੇ ਉੱਪਰ ਪਾਇਆ, ਇਹ ਪਾਇਆ, ਇਹ ਦੇਖੋ, ਇਹ ਭਰਿਆ। ਔਰ ਇਹ ਕੀ ਸਿਸਟਮ ਹੈ? ਮਾਈਨਿੰਗ ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਈਨਿੰਗ ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਹਿੰਦੇ ਵੀ ਨਹੀਂ ਜੀ, ਇਹ ਨਹੀਂ ਕਰਨਾ। ਹੁਣ ਅਸੀਂ ਬੋਲਣ ਲੱਗਿਆ, ਹੁਣ ਸਾਨੂੰ ਰਾਤ ਹੀ ਫੋਨ ਆਉਣ ਲੱਗ ਪਉਣੇ ਆ, ਸਵੇਰੇ ਫੋਨ ਆਉਣ ਲੱਗ ਪਿਆ, ਸਰਪੰਚ ਸਾਹਿਬ ਕਿਉਂ ਬੋਲੇ ਹੋ? ਸਾਹਮਣੇ ਉਹ ਆਉਂਦਾ ਹੈ। ਇਸ ਕਰਕੇ ਭਾਈ ਹੱਥ ਜੋੜ ਕੇ ਬੇਨਤੀ ਹੈ, ਇਹਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ, ਬੰਦਾ ਵੀ ਮਰ ਸਕਦਾ, ਕੋਈ ਵੀ ਸਾਡੇ ਨਾਲ ਵੀ ਹੋ ਸਕਦੀ। ਕੱਲ੍ਹ ਸਾਨੂੰ ਧੀ ਭੈਣ ਸਾਡੀਆਂ ਜਾਂਦੀ ਆ, ਕੋਈ ਵੀ ਆ, ਉਹਦੇ ਨਾਲ ਵੀ ਹੋ ਸਕਦਾ। ਕੱਲ੍ਹ ਨੂੰ ਅਸੀਂ ਚੱਲ ਗਏ ਤਾਂ ਬਾਅਦ 'ਚ ਕਿਹਨੇ ਪੁੱਛਣਾ? ਕਿਸੇ ਨੇ ਨਹੀਂ ਪੁੱਛਣਾ। ਇਸ ਕਰਕੇ ਅਸੀਂ ਇਹ ਕਹਿੰਦੇ ਆ, ਗੱਡੀਆਂ ਆਉਂਦੀਆਂ, ਉਹਨਾਂ ਨੇ ਰਾਤੋਂ ਰਾਤ ਹੀ ਚੱਲ ਜਾਣਾ। ਕਿਸੇ ਗੱਡੀ ਨੂੰ ਰੋਕਦੇ ਆਓ, ਕਹਿੰਦੇ ਭਾਜੀ ਅਸੀਂ ਮੁੜ ਕੇ ਨਹੀਂ ਆਉਂਦੇ, ਸਾਨੂੰ ਦੱਸਿਆ ਨਹੀਂ ਹੈਗਾ। ਇਹ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਹਰ ਇੱਕ ਪਿੰਡ ਦਾ ਰਸਤਾ ਜਦੋਂ ਕ੍ਰੈਸ਼ਰ ਬਣਦਾ, ਰਸਤਾ ਜਾਂਦਾ, ਇੱਕ ਸਾਈਡ ਉਹ ਰਸਤਾ ਜਾਵੇ, ਇੱਕ ਪਿੰਡ ਆ ਦੂਜਾ ਪਿੰਡ ਰੋਕ ਕੇ ਬਹਿ ਜਾਂਦਾ, ਕੋਈ ਬੰਦਾ ਖੱਡੇ ਮਾਰ ਦਿੰਦਾ, ਕੋਈ ਟੋਏ ਮਾਰ ਦਿੰਦਾ। ਜਿਹਨੂੰ ਆਉਣ ਜਾਣ ਨੂੰ ਸਾਡੀਆਂ ਜਨਾਨੀਆਂ ਤੋਂ ਲੈ ਕੇ ਕਿਸੇ ਨੇ ਵੀ ਆਪਣੇ ਖੇਤ ਨੂੰ ਜਾਣਾ ਹੁੰਦਾ ਜਾਂ ਕਿਤੇ ਵੀ ਆਉਣਾ ਹੁੰਦਾ, ਉਹਨੂੰ ਪ੍ਰੋਬਲਮ ਆਉਂਦੀ ਹੈ। ਤੇ ਜਿਹਦੇ ਕੋਲ ਬੰਦਾ ਗੱਲ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅੰਕੁਰ ਹੈ ਜੀ।
ਅੱਜ ਦੀ ਜਿਹੜੀ ਇਕੱਠ ਕੀਤਾ ਗਿਆ, ਮੀਟਿੰਗ ਕੀਤੀ ਗਈ, ਇਹ ਕੀ ਕਰ
ਇਹ ਸਰ ਅਵੈਧ ਮਾਈਨਿੰਗ ਬਾਰੇ ਕੀਤੀ ਗਈ ਹੈ।
ਅਵਾਇਦ ਮਾਈਨਿੰਗ ਮਤਲਬ?
ਸਾਡੇ ਸਰ ਇੱਥੇ ਨੇੜੇ ਨਹਿਰ ਪੈਂਦੀ ਹੈ, ਜੋ ਕਿ ਸਾਨੂੰ ਇੱਕੋ ਪੁਲ ਲੱਗਦਾ ਹੈ। ਉੱਥੋਂ ਰਾਤ ਨੂੰ ਗੱਡੀਆਂ ਟਿੱਪਰ ਬਹੁਤ ਜਾਂਦੇ ਨੇ। ਜੇ ਅਗਰ ਉਹਨਾਂ ਨੂੰ ਰੋਕਿਆ ਜਾਏ ਤਾਂ ਉਹ ਕਦੇ ਕਿਸੇ ਦਾ ਨਾਂ ਲੈਂਦੇ ਨੇ, ਸਾਡਾ ਉਧਰੋਂ ਜਾਂਦੇ ਆ ਮਾਲ ਜਾਂ ਉਧਰੋਂ ਉਧਰੋਂ, ਜਾਣੀ ਕਿ ਟਰਕਾ ਦਿੰਦੇ ਨੇ।
ਤੁਸੀਂ ਪ੍ਰਸ਼ਾਸਨ ਦਾ ਇੱਥੇ ਕੀ ਰੋਲ ਸਮਝਦੇ ਹੋ?
ਇਹਦਾ ਇਹਦੇ ਵਿੱਚ ਹੈ ਹੀ ਸਾਰਾ ਪ੍ਰਸ਼ਾਸਨ ਦੇ ਦੁਆਰਾ ਕਰਾਇਆ ਜਾ ਰਿਹਾ, ਕਿਉਂਕਿ ਨੇੜੇ ਬੀਬੀਐਮਬੀ ਨਾਲ ਹੀ ਪੈਂਦੀ ਹੈ, ਜੋ ਕਿ ਹਾਈਡਲ ਦਾ ਲਾਗੇ ਡਿਪਾਰਟਮੈਂਟ ਹੈ। ਸਾਰੇ ਇੱਥੇ ਰਹਿੰਦੇ ਆ, ਇਹਨਾਂ ਦੇ ਜੋ ਅਫਸਰ ਵਗੈਰਾ ਹੀ ਹੈ, ਦਫ਼ਤਰ ਵੀ ਇਹਨਾਂ ਦੇ ਨਾਲ ਹੀ ਹੈ, ਕੋਈ ਸੌ ਗਜ ਤੇ ਇਹਨਾਂ ਦੇ ਦਫ਼ਤਰ ਹੈ।
ਤੁਸੀਂ ਕਦੀ ਇਕੱਠੇ ਹੋ ਕੇ ਬੀਬੀਐਮਬੀ ਦੇ ਪ੍ਰਸ਼ਾਸਨ ਦਾ ਆਲਾ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਇਸ ਬਾਰੇ ਵਿੱਚ?
ਕਾਫੀ ਵਾਰ ਕੀਤੀ, ਚਾਰ ਪੰਜ ਵਾਰ ਕੀਤੀ ਹੈ, ਦੋ ਚਾਰ ਵਾਰ ਲਿਖਤੀ ਵੀ ਦਿੱਤਾ ਹੈ ਇਹਨਾਂ ਨੂੰ। ਕਹਿੰਦੇ ਇੱਕ ਦੋ ਵਾਰ ਬੰਦ ਕਰਾ ਦਿੰਦੇ, ਵਿੱਚ ਦੋ ਚਾਰ ਦਿਨ ਬੰਦ ਰਹਿੰਦਾ ਹੈ, ਫਿਰ ਦੁਬਾਰਾ ਨਾਲ ਹੀ ਖੁੱਲ ਜਾਂਦਾ ਹੈ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਕਿ ਜਾਣੀ ਕਿ ਜਿੰਨੀ ਵੀ ਗੱਡੀਆਂ ਟਿੱਪਰ ਨਹਿਰ ਦੇ ਕਿਨਾਰੇ ਜਾ ਰਹੀਆਂ ਜਾਂ ਪੁਲ ਦੇ ਉੱਤੋਂ ਜਾ ਰਹੀਆਂ, ਬੰਦ ਕੀਤੀਆਂ ਜਾਣ।
ਭਾਈ ਸਰ, ਕੀ ਨਾਮ ਹੈ ਤੁਹਾਡਾ?
My name is Anil Kumar. ਅਸੀਂ ਚੰਗਣਮਾ ਦੇ ਰਹਿਣ ਵਾਲੇ ਹਾਂ।
ਅੱਜ ਜਿਹੜਾ ਇਕੱਠ ਕੀਤਾ ਗਿਆ, ਇਹ ਕੀ ਕਰਨਾ?
ਇਹ ਅਸੀਂ ਅੱਜ ਪੰਚਾਇਤਾਂ ਦਾ, ਦੋ ਪੰਚਾਇਤਾਂ ਆਦਮਪੁਰ ਮੋਜੀ- ਮੋਤੀਆਂ ਤੇ ਚੰਗਣਮਾ ਦੀ ਪੰਚਾਇਤਾਂ ਦਾ ਇਕੱਠ ਕੀਤਾ।
ਕੀ ਕਰ
ਇਹਦੇ ਵਿੱਚ ਮੇਨ ਮੁੱਦਾ ਇਹ ਹੈ ਕਿ ਰਾਤ ਨੂੰ ਮਾਈਨਿੰਗ ਦੇ ਜਿਹੜੇ ਟਿੱਪਰ ਔਰ ਟਰੱਕ ਨਹਿਰ ਦੇ ਉੱਪਰ ਗੁਜ਼ਰ ਰਹੇ ਆ, ਉਹਦੇ ਨਾਲ ਸੀਵਰੇਜ ਦਾ ਪਾਣੀ ਵੱਧਦਾ ਹੈ ਥੱਲੇ ਤੇ ਕਈ ਜਗ੍ਹਾ ਤੋਂ ਨਹਿਰ ਥੱਲੇ ਵਹਿ ਗਈ ਵੀ ਗਈ ਹੈ। ਸਾਡਾ ਇੱਕੋ ਹੀ ਪੁਲ ਲੱਗਦਾ ਜਿਹੜਾ ਆਈਟੀਆਈ ਦੇ ਨਾਲ ਹੈ, ਉਹ ਪੂਰੀ ਤਰ੍ਹਾਂ ਡੈਮੇਜ ਹੋ ਚੁੱਕਾ ਹੈ। ਇਸ ਵਿਸ਼ੇ ਦੇ ਵਿੱਚ ਅਸੀਂ ਐਸਡੀਓ ਸਾਹਿਬ ਨੂੰ, ਮੁਕੇਰੀਆਂ ਹੈਡ ਪ੍ਰੋਜੈਕਟ ਨੂੰ ਅਪਰੋਚ ਕੀਤੀ ਆ। ਹਫਤਾ ਇੱਕ ਪਹਿਲੇ ਅਸੀਂ ਰਿਟਨ ਦਿੱਤਾ, ਉਹਦੇ ਪਹਿਲੇ ਪੰਦਰਾਂ ਦਿਨ ਪਹਿਲੇ ਇਹਨਾਂ ਨੂੰ ਅਸੀਂ ਟੈਲੀਫੋਨ ਤੇ ਵੀ ਗੱਲਾਂ ਕੀਤੀਆਂ, ਕਹਿੰਦੇ ਅਸੀਂ ਕਰ ਦਿਆਂਗੇ, ਪਰਮਾਨੈਂਟ ਉਪਾਅ ਕਰਾਂਗੇ। ਲੇਕਿਨ ਐਸਡੀਓ ਸਾਹਿਬ ਇੱਕ ਸਬਜ਼ੀ ਵੇਚਣ ਵਾਲੇ ਆ, ਜਿਹੜੇ ਝੀਲ ਦੀ ਖੂਹੀ ਦੇ ਲਾਗੇ ਬੈਠੇ ਆ, ਉਹਨਾਂ ਨੂੰ ਹਟਾਉਣ ਵਾਸਤੇ ਤਾਂ ਚਲੇ ਜਾਂਦੇ ਆ, ਲੇਕਿਨ ਸਾਡੇ ਪਿੰਡ ਦੇ ਬਾਰੇ ਇਹਨਾਂ ਨੇ ਕਦੇ ਕੁਝ ਨਹੀਂ ਸੋਚਿਆ।
ਮਾਈਨਿੰਗ ਕਿੱਥੋਂ ਆ ਰਹੀ ਹੈ ਰੇਤਾ ਬਜਰੀ?
ਇਹ ਆ ਰਹੀ ਆ ਜੀ ਅਹ, ਦਰਿਆ ਦੇ ਵਿੱਚੋਂ। ਉਹ ਦਰਿਆ ਦੇ ਵਿੱਚ
ਦਰਿਆ ਕਿੱਥੇ ਪੈਂਦਾ ਹੈ?
ਥਾਨ ਮੰਦਰ ਤੋਂ ਪਿੱਛੇ।
ਥਾਨ ਮੰਦਰ ਦੇ ਪਿਛਲੇ। ਜੇ ਇਹ ਦੋਨਾਂ ਪਾਸੇ ਪੈ ਜਾਂਦਾ ਜੀ।
ਦਰਿਆ ਪੰਜਾਬ ਦਾ ਜਾਂ ਹਿਮਾਚਲ ਦਾ?
ਕੋਈ ਕਹਿੰਦੇ ਆ ਅੱਧਾ ਹਿਮਾਚਲ ਚ ਆ, ਕੋਈ ਕਹਿੰਦੇ ਆ ਪੰਜਾਬ ਚ, ਬਟ ਕੋਈ ਡੀਮਾਰਕੇਸ਼ਨ ਨਹੀਂ ਹੈ ਇਹਦੀ।
ਕੀ ਰਸਤਾ ਇਹੋ ਲੱਗਦਾ ਹੈ ਕਿ ਹੋਰ ਵੀ ਰਸਤੇ ਹੈ?
ਨਹੀਂ, ਰਸਤੇ ਤਾਂ ਮੇਨ ਇਹੀ ਲੱਗਦਾ ਹੈ ਸਾਡੇ ਇੱਧਰ ਨੂੰ, ਇੱਧਰੋਂ ਹੀ ਹੋ ਰਿਹਾ ਸਾਰਾ ਕੁਝ। ਕਹਿਣ ਦਾ ਇਹ ਸਾਰਿਆਂ ਨੂੰ ਸੰਦਰਭ ਸਰਪ੍ਰਾਈਜ਼ ਹੈ ਕਿ ਇਹ ਦਰਿਆ ਦੇ ਵਿੱਚੋਂ ਪੱਥਰ ਕੱਢੇ ਜਾਂਦੇ ਆ। ਤੇ ਕਿਆ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਹੈ,
ਕੀ ਇਹ ਲੀਗਲ ਤੌਰ ਤੇ ਕੱਢ ਰਹੇ ਜਾਂ ਅਨਲੀਗਲ ਤੌਰ ਤੇ ਕੱਢ ਰਹੇ?
ਇਹ ਤਾਂ ਅਨਲੀਗਲ ਹੈ ਜੀ, ਇਲੀਗਲ ਹੈ, ਟੋਟਲੀ ਇਲੀਗਲ ਲੈਂਡ ਮਾਈਨਿੰਗ ਹੈ। ਜੋ ਐਕਟੀਵਿਟੀਜ਼ ਇੱਥੇ ਰਾਤ ਨੂੰ ਹੁੰਦੀਆਂ ਨਾ, ਉਹ ਦੇਖਣ ਯੋਗ ਨਹੀਂ ਹੁੰਦੀਆਂ।
ਪ੍ਰਸ਼ਾਸਨ ਨਾਲ ਕਦੇ ਇਹ ਮੁਤਾਬਕ ਰਾਬਤਾ ਕੀਤਾ ਕਦੇ?
ਪ੍ਰਸ਼ਾਸਨ ਨੂੰ ਅਸੀਂ ਡੀਸੀ ਸਾਹਿਬ ਨੂੰ ਵੀ ਰਿਟਨ ਇੱਕ ਮੇਲ ਭੇਜੀ ਸੀਗੀ।
ਕੀ ਤੁਹਾਨੂੰ ਲੱਗਦਾ ਵੀ ਇਹ ਪ੍ਰਸ਼ਾਸਨ ਦੀ ਜਿਹੜੀ ਮਿਲੀ ਭਗਤ ਹੈ ਕੰਮ?
ਹੋ ਸਕਦਾ ਜੀ, ਮੈਂ ਤਾਂ ਬੀਬੀਐਮਬੀ ਨੂੰ ਕਲੀਅਰ ਕਰਤਾ ਸੀ, ਕਹਿੰਦੇ ਆ ਬੀਬੀਐਮਬੀ ਦੇ ਆਫੀਸਰ ਬੈਠੇ ਹੋਏ ਆ ਜਿਨ੍ਹਾਂ ਦੀ ਆਪਣੀ ਵਿਜੀਲੈਂਸ ਹੈ,
ਸੌ ਗਜ।
ਉਹ ਸੌ ਗਜ ਦੇ ਵਿੱਚ ਵਿੱਚ ਬੈਠੇ ਹੋਏ ਆ। ਕਿਆ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਸਾਡੇ ਦਰਿਆ ਤੇ ਸਾਡੇ ਇਨਸਾਈਡ ਬੀਬੀਐਮਬੀ ਦੇ ਜੋ ਕਲੋਨੀ ਹੈ, ਸੈਕਟਰ ਹੈ, ਉਹਦੇ ਵਿੱਚ ਕਿਵੇਂ ਨਿ- ਨਿਕਲਦੇ ਆ ਟਰੱਕ?
ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਤਾਂ ਇਹ ਮੰਗ ਹੈ ਕਿ ਟੋਟਲੀ ਬੰਦ ਹੋਣੇ ਚਾਹੀਦੇ ਆ। ਉਹ ਜੋ ਇੱਥੋਂ ਦੀ ਬਿਊਟੀਫਿਕੇਸ਼ਨ ਹੈ ਇਸ ਏਰੀਏ ਦੀ, ਜੋ ਸ਼ਿਵਾਲਿਕ ਹਿੱਲ ਨੂੰ, ਇੱਥੇ ਸਾਰੇ ਹੀ ਟਿੱਪਰ, ਸਾਰੇ ਲੈਂਡ ਮਾਈਨਿੰਗ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ।